ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਆਪਾਂ ਅਕਾਲ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਪਹੁੰਚੇ ਹਾਂ। ਸੋਚਿਆ ਕਿ ਅੱਜ ਆਪਾਂ ਆਪ ਦਰਸ਼ਨ ਕਰ ਕਰਨ ਆਏ ਤੇ ਸੰਗਤ ਨੂੰ ਵੀ ਦਰਸ਼ਨ ਕਰਵਾ ਦਈਏ। ਹੁਣ ਆਪਾਂ ਗੁਰੂ ਕੇ ਦਰਸ਼ਨ ਕਰਨ ਚੱਲੇ ਹਾਂ ਸੱਚਖੰਡ ਵਿਖੇ।
ਜਾਮੇ ਨੂੰ, ਪੋਸ਼ਾਕ ਨੂੰ, ਚੋਗੇ ਨੂੰ ਛੁਹਾ ਦਿੰਦੀ ਹੈ। ਸਿਪਾਹੀ ਕਹਿੰਦੇ ਨੇ, ਬਿਰਧਾ ਮਾਈ, ਤੂੰ ਇਹ ਕੀ ਕਰਦੀ ਹੈ? ਮਹਾਰਾਜਾ ਸਾਹਿਬ ਦੀ ਪੋਸ਼ਾਕ ਨੂੰ ਕਰਦੀ। ਉਹਨੇ ਆਖਿਆ, ਮੈਂ ਕਥਾ ਤੋਂ ਸੁਣਿਆ ਸੀ ਕਿ ਗੁਰੂ ਕੇ ਸਿੱਖ ਪਾਰਸ
ਇਹ ਸਾਰੀ ਆਪਣੀ ਸੰਗਤ।
ਨਹੀਂ, ਇੱਥੇ ਉਹਨੇ ਕੋਈ ਚੀਜ਼ ਨਹੀਂ ਸੀਗੀ ਸਿਵਾਏ ਇਸ ਪੁਰਾਣੇ ਕਸੇਟੇ ਦੇ ਤਵੇ ਤੋਂ। ਮੈਂ ਸੋਚਿਆ ਨਹੀਂ ਨਹੀਂ ਦੇਖ ਵੀ ਤਵਾ ਹੀ ਸੋਨੇ ਦਾ ਬਣ ਜਾਏਗਾ ਤੇ ਮੇਰੀ ਮੇਰੀ ਬੀਵੀ ਮਰ ਜਾਏਗੀ।
ਆ ਸਾਡੇ ਨਾਲ ਦੀ ਸੰਗਤ।
ਭਾਣਾ ਰੱਬ ਦੀ ਮਾਰ, ਭਾਣਾ ਨਹੀਂ ਮਾਰ। ਆਈ ਨੇ ਆਖਿਆ ਕਿ ਮੇਰਾ ਪੁੱਤ ਮਰ ਗਿਆ ਤਾਂ ਮੇਰੇ ਨਿੱਕੇ ਨਿੱਕੇ
ਨਿਸ਼ਾਨ ਸਾਹਿਬ ਤੇ ਮੱਥਾ ਟੇਕ ਰਹੇ ਹਾਂ।
ਮੈਂ ਸੋਚਿਆ ਚੱਲ ਤਵਾ ਹੀ ਮੇਰੇ ਸੋਨੇ ਦਾ ਬਣ ਜਾਵੇ, ਮੇਰੀ ਬੀਵੀ ਆਪਣਾ ਢਿੱਡ ਭਰ ਲਊ।
ਵਾਹਿਗੁਰੂ।
ਉਹਨੂੰ ਕੁਝ ਕਹਿਣ ਦੀ ਬਜਾਏ
ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ।
ਤਵੇ ਨੂੰ ਜੋ ਕਿ ਵਾਢਾ ਭਰ ਕੇ ਦਿੱਤੀਆਂ ਦੀਆਂ ਮੋਹਰਾਂ ਸੱਤ ਪੀੜ੍ਹੀਆਂ ਤੱਕ ਅੱਜ ਵੀ ਸ਼ਾਇਦ ਪੁਰਾਣੇ ਹੁੰਦੇ ਨੇ।
ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਕਾਲ ਪੈ ਗਿਆ ਮਹਾਰਾਜਾ ਰਾਜ ਦੇ ਵਿੱਚ।
ਵਾਹਿਗੁਰੂ ਜੀ। ਵਾਹਿਗੁਰੂ।
ਮੜਾਸਾ ਬੰਨ੍ਹ ਕੇ ਕੌਮ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਸਾਹਿਬ ਗਰੀਬ ਗੁਰਬਾ ਦੀ ਨੇ ਉਹਦਾ ਰਿਕਾਰਡ ਰੱਖਣ ਦੇ ਵਾਸਤੇ।
ਇੱਧਰੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲਿਆਉਣੇ ਆ। ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ।
ਤੁਸੀਂ ਮੇਰੇ ਦਰਬਾਰ ਦੇ ਵਿੱਚ ਆਓ।
ਇਹ ਆਪਾਂ ਹੁਣ ਸੱਚਖੰਡ ਵਿਖੇ ਤਖਤ ਤੇ ਪਹੁੰਚ ਰਹੇ ਹਾਂ, ਮੱਥਾ ਟੇਕਣ ਵਾਸਤੇ ਜਾ ਰਹੇ ਹਾਂ।
ਮਹਾਰਾਜਾ ਸਾਹਿਬ ਜੀਵਿਤ ਰਹੇ, ਉਸ ਬਜ਼ੁਰਗ ਨੂੰ ਪਿਤਾ ਕਹਿ ਕੇ, ਬਾਪੂ ਕਹਿ।
ਇੱਕ ਸਨਮਾਨ ਹੋ ਰਿਹਾ। ਧੜਾਬੰਦੀ ਉਦੋਂ ਤੱਕ ਜਦੋਂ ਤੱਕ ਜਿੱਤ ਹਾਰ ਨਹੀਂ ਹੋਈ। ਜਿਹੜੇ ਹਾਰ ਗਏ ਨੇ ਉਹ ਵੀ ਉਹਦਾ ਸਾਥ ਦੇਣ ਕਿ ਪਿੰਡ ਦਾ ਕੋਈ ਸਵਾਰਿਆ ਜਾਏ, ਗੁਰੂ ਘਰ ਦੀ ਸਾਂਭ ਸੰਭਾਲ ਹੋਵੇ, ਬੱਚਿਆਂ ਦੀ ਪੜ੍ਹਾਈ ਵਿੱਚ ਮਦਦ ਹੋ ਜਾਵੇ, ਜੇ ਕੋਈ ਪੜ੍ਹਿਆ ਲਿਖਿਆ ਉਹਨੂੰ ਨੌਕਰੀ ਦਿਵਾਉਣ ਵਾਸਤੇ ਯਤਨ ਕੀਤਾ ਜਾਵੇ। ਜੇ ਇੱਥੇ ਨੌਕਰੀਆਂ ਮਿਲਣ, ਕਿਉਂ ਕਿਉਂ ਕੋਈ ਪੰਜਾਬ ਨੂੰ ਤਲਾਂਜਲੀ ਦੇਣ? ਜੋ ਮਹਾਰਾਜ ਜੀ ਨੇ ਸਾਨੂੰ ਪੈਸਾ ਦਿੱਤਾ ਸਾਡਾ ਉਹਦਾ ਹਿਸਾਬ ਹੋਣਾ, ਜੋ ਸਾਨੂੰ ਮਹਾਰਾਜ ਜੀ ਨੇ ਸਨਮਾਨ ਦਿੱਤਾ ਉਹਦਾ ਹਿਸਾਬ ਹੋਣਾ, ਜੋ ਮੁਰਾਕਬੇ ਦਿੱਤੇ ਨੇ ਉਹਦਾ ਹਿਸਾਬ ਹੋਣਾ।
ਵਾਹਿਗੁਰੂ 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 ਵਾਹਿਗੁਰੂ।
ਇੱਕ ਇੱਕ ਚੀਜ਼ ਦਾ ਹਿਸਾਬ ਲੈਣਾ ਮੇਰਾ। ਅਸੀਂ ਸਵਾਸ ਕਿਸ ਲੇਖੇ ਲਾਏ, ਅਸੀਂ ਪੈਸਾ ਕਿਸ ਲੇਖੇ ਲਾਇਆ, ਸਭ ਕਾਸੇ ਦਾ ਸਾਡੇ ਕੋਲੋਂ ਹਿਸਾਬ ਹੋਣਾ, ਪੁੱਛਣਾ ਮਹਾਰਾਜ ਨੇ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਕਲਮਾਂ ਵਸਣ ਆਪਣੀਆਂ ਬਾਕੀ ਮਿਸਲਾਂ। ਇਹ ਸਾਡਾ ਆਦਿ ਕਾਲ ਦਾ ਦਸਤੂਰ ਰਿਹਾ। ਸਾਡੀਆਂ ਆਪਸ ਵਿੱਚ ਤਲਵਾਰਾਂ ਅੱਜ ਤੋਂ ਨਹੀਂ ਚੱਲਣ ਲੱਗੀਆਂ, ਲੰਮੇ ਸਮੇਂ ਤੋਂ ਅਸੀਂ ਇੱਕ ਦੂਜੇ ਦੇ ਖਿਲਾਫ ਤਲਵਾਰਾਂ ਕੱਢਦੇ ਹਾਂ। ਇੱਕ ਦੂਜੇ ਦੇ ਆਹਮੋ ਸਾਹਮਣੇ ਤਲਵਾਰਾਂ ਕੱਢਣੀਆਂ ਸਾਨੂੰ ਗੁਰੂ ਨੇ ਆਪ ਸਿਖਾਈਆਂ ਨੇ। ਫਿਰ ਕਿਹੜੀ ਗੱਲ ਆ? ਦੋ ਜਥੇ ਬਣਾ ਕੇ ਮਹਾਰਾਜ ਯੁੱਧ ਨਹੀਂ ਸੀ ਕਰਵਾਉਂਦੇ? ਜੇ ਉਹ ਬਣਾਵਟੀ ਯੁੱਧ ਸੀਗਾ ਤੇ ਅੱਜ ਦੇ ਇਹ ਸੀਰੀਅਸ ਯੁੱਧ ਵੀ ਬਣਾਵਟੀ ਯੁੱਧ ਬਣ ਸਕਦੇ। ਇਹਨੂੰ ਵੀ ਬਣਾ। ਜੇ ਕੋਈ ਹੈਗੇ ਨੇ ਉਹਨਾਂ ਨੂੰ ਖਾਣ ਦੀ ਆਗਿਆ ਨਹੀਂ, ਡਾਕਟਰ ਕਹਿੰਦਾ ਨਹੀਂ ਖਾਣਾ। ਜਿਹੜੇ ਖਾ ਸਕਦੇ ਨੇ ਔਰ ਜਿਨ੍ਹਾਂ ਨੂੰ ਭੁੱਖ ਲੱਗਦੀ ਹੈ ਉਹਨਾਂ ਦੇ ਕੋਲ ਪਦਾਰਥ ਨਹੀਂ ਹੈਗਾ। ਅੱਧਿਓਂ ਵੱਧ ਦੁਨੀਆ ਦਾ ਪਦਾਰਥ ਏਦਾਂ ਹੀ ਪਿਆ, ਦੱਬਿਆ ਹੀ ਪਿਆ ਹੈ। ਭਾਵੇਂ ਉਹ ਮਾਇਆ ਦੇ ਰੂਪ ਦੇ ਵਿੱਚ ਹੈ, ਭਾਵੇਂ ਭੋਜਨ ਦੇ ਰੂਪ ਦੇ ਵਿੱਚ ਹੈ, ਭਾਵੇਂ ਕੱਪੜੇ ਦੇ ਰੂਪ ਦੇ ਵਿੱਚ ਹੈ। ਜਿਨ੍ਹਾਂ ਦੇ ਕੋਲ ਬਹੁਤੇ ਕੱਪੜੇ ਨੇ ਉਹ ਕੁਝ ਵੀ ਨਹੀਂ ਪਾ ਹੰਢਾ ਪਾਉਂਦੇ, ਜਿਹੜੇ ਪਾ ਹੰਢਾ ਸਕਦੇ ਨੇ ਉਹਨਾਂ ਦੇ ਕੋਲ ਕੱਪੜਾ ਕੋਈ ਨਹੀਂ ਹੈ। ਤੇ ਸਾਡੇ ਕੋਲ ਜੋ ਕੁਝ ਵੀ ਹੈ ਸਾਰੇ ਪਾਸੇ ਦਾ ਸਾਨੂੰ ਹਿਸਾਬ ਦੇਣਾ। ਆਪਣੇ ਬਸਤਰ ਜੋ ਤੁਹਾਨੂੰ ਮਾਣ ਨੇ ਬਹੁਤੇ ਦਿੱਤੇ ਨੇ, ਨਹੀਂ ਹੰਢਾ ਸਕਦੇ ਔਰ ਹੰਢਾਏ ਨਹੀਂ, ਉਦਾਂ ਦੇ ਉਦਾਂ ਪਏ ਨੇ, ਗੁਰਸਿੱਖਾਂ ਦੇ ਗਲ ਵਿੱਚ ਪਹਿਨਾ ਦਿਓ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਦੋ ਸਿੱਖ ਆਏ ਭਗਤ ਨਾਮਦੇਵ ਜੀ ਸਾਹਿਬ ਜੀ ਦੀ ਸੋਹਣੀ ਫੁਲਵਾੜੀ ਵਿੱਚੋਂ, ਛੀਂਬਾ ਬਰਾਦਰੀ ਵਿੱਚੋਂ। ਇਹਨਾਂ ਨੇ ਕਿਹਾ, ਮਹਾਰਾਜ ਤੁਸੀਂ ਸੇਵਾ ਦਾ ਉਪਦੇਸ਼ ਦਿੰਦੇ ਹੋ, ਅਸੀਂ ਸੇਵਾ ਕਿੱਦਾਂ ਕਰੀਏ ਮਹਾਰਾਜ?
ਕਿਰਤ ਵਿਰਤ ਵਿੱਚ ਬਹੁਤ ਜ਼ਿਆਦਾ ਫਸੇ ਆ, ਸੇਵਾ ਨਹੀਂ ਹੁੰਦੀ। ਮਾਂ ਨੇ ਕਿਹਾ, ਗੁਰਸਿੱਖਾਂ ਨੂੰ ਬਸਤਰ ਸਿਵਾ ਕੇ ਦਿਆ ਕਰੋ, ਰੱਬ ਤੁਹਾਡੇ ਪਰਦੇ ਢੱਕੇਗਾ। ਇੱਕ ਬ੍ਰਾਹਮਣ ਆ ਗਿਆ, ਬੁੱਲਾ ਉਹਦਾ ਨਾਮ ਸੀ ਮਹਾਰਾਜ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਹਨ ਬਾਲ ਅਵਸਥਾ ਦੇ ਸ਼ਸਤਰ। ਆਓ ਆਪਾਂ ਦਰਸ਼ਨ ਕਰੀਏ। ਬੋਲੇ ਸੋ ਨਿਹਾਲ। ਇਹ ਹੈ ਸਾਹਿਬ ਸਤਿਗੁਰ ਜੀ ਗਾਤਰੇ ਧਾਰਨ ਕਰਿਆ ਕਰਦੇ ਸਨ। ਇਹ ਹੈ ਦੋ ਚੱਕਰ ਦੁਮਾਲੇ ਉਤੇ ਦਸਤਾਰ ਉਤੇ ਸਜਾਇਆ ਕਰਦੇ ਸਨ। ਇਹ ਹੈ ਚੱਕਰੀ ਦੁਮਾਲੇ ਦੇ ਹੇਠਾਂ ਕੇਸਾਂ ਦੇ ਜੂਰੇ ਵਿੱਚ ਸਜਾਇਆ ਕਰਦੇ ਸਨ। ਇਹ ਹੈ ਖੰਡਾ ਦੁਮਾਲੇ ਉਤੇ ਦਸਤਾਰ ਉਤੇ ਸਾਹਮਣੇ ਸਜਾਇਆ ਕਰਦੇ ਸਨ। ਇਹ ਹੈ ਚੰਦਨ ਦਾ ਕੰਘਾ, ਇਹਦੇ ਨਾਲ ਸਤਿਗੁਰ ਜੀ ਕੇਸ ਸਾਫ਼ ਕਰਿਆ ਕਰਦੇ ਸਨ। ਇਹ ਹੈ ਖੰਜਰ, ਇਹਦਾ ਦੂਜਾ ਨਾਮ ਬਾਗ ਨਖੀ ਹੈ। ਸਤਿਗੁਰ ਜੀ ਕਮਰ ਕਸੇ ਵਿੱਚ ਸਜਾਇਆ ਕਰਦੇ ਸਨ। ਇਹ ਹੈ ਕਟਾਰ, ਸਤਿਗੁਰ ਜੀ ਦਾ ਕਮਰ ਕਸੇ ਦਾ ਸ਼ਸਤਰ ਹੈ। ਇਹ ਹੈ ਮਿੱਟੀ ਦਾ ਗੁਲੇਲਾ, ਇਹਦੇ ਨਾਲ ਸਤਿਗੁਰ ਜੀ ਬਾਲ ਅਵਸਥਾ ਵਿੱਚ ਚੋਜ ਕਰਿਆ ਕਰਦੇ ਸਨ।
ਸਾਹਮਣੇ ਮਾਤਾ ਜੀ ਦਾ ਖੂਹ ਹੈ। ਨਗਰ ਨਿਵਾਸੀ ਬੀਬੀਆਂ ਉਸ ਖੂਹ ਤੋਂ ਜਲ ਭਰ ਕੇ ਆਪਣੇ ਘਰਾਂ ਨੂੰ ਵਾਪਸ ਜਾਂਦੀਆਂ। ਸਤਿਗੁਰੂ ਜੀ ਮਹਾਰਾਜ ਜੀ ਗੁਲੇਲੇ ਮਾਰ ਕੇ ਉਹਨਾਂ ਦੇ ਘਰੇ ਤੋਰ ਦਿੰਦੇ ਹਨ। ਬੀਬੀਆਂ ਨੇ ਮਾਤਾ ਜੀ ਕੋਲ ਜਾ ਕੇ ਬੇਨਤੀ ਕੀਤੀ, ਮਾਤਾ ਜੀ ਅਸੀਂ ਗਰੀਬ ਪਰਿਵਾਰ ਹਾਂ, ਲਾਲ ਜੀ ਸਾਡੇ ਗੁਲੇਲੇ ਮਾਰ ਕੇ ਘੜਾ ਤੋੜ ਦਿੰਦੇ ਹਨ। ਮਾਤਾ ਜੀ ਕਹਿਣ ਲੱਗੇ, ਤੁਸੀਂ ਲੋਹੇ ਤਾਂਬੇ ਪਿੱਤਲ ਦੇ ਘੜਾ ਲਿਆਓ, ਮਿੱਟੀ ਦੇ ਗੁਲੇਲਿਆਂ ਦੇ ਨਾਲ ਨਹੀਂ ਟੁੱਟਣਗੇ। ਬੀਬੀਆਂ ਲੋਹੇ ਤਾਂਬੇ ਪਿੱਤਲ ਦੇ ਘੜਾ ਲਿਆਉਣ ਲੱਗੀਆਂ। ਸਤਿਗੁਰੂ ਜੀ ਮਹਾਰਾਜ ਜੀ ਲੋਹੇ ਦੇ ਚਾਰ ਤੀਰ ਤਿਆਰ ਕਰ ਲਏ। ਕੁਝ ਸਮੇਂ ਬੀਤਣ ਦੇ ਬਾਅਦ ਇੱਕ ਬੀਬੀ ਜਲ ਭਰ ਕੇ ਜਾ ਰਹੀ ਸੀ। ਸਤਿਗੁਰੂ ਜੀ ਨੇ ਮਾਰਿਆ ਤੀਰ, ਘੜਾ ਟੁੱਟ ਗਿਆ। ਬੀਬੀ ਬਹਿ ਕੇ ਰੋਣ ਲੱਗੇ। ਹਵੇਲੀ ਵਿੱਚੋਂ ਮਾਤਾ ਜੀ ਬਾਹਰ ਨਿਕਲੇ, ਵੇਖਿਆ ਲਾਲ ਜੀ ਉਹ ਰੋ ਰਹੀ ਹੈ, ਤੁਸੀਂ ਹੱਸ ਰਹੇ ਹੋ। ਹਾਂ ਮਾਤਾ ਜੀ, ਅਸੀਂ ਕੋਈ ਹਾਸਾ ਮਖੌਲ ਨਹੀਂ ਕੀਤਾ, ਅਸੀਂ ਤਾਂ ਭਲਾ ਹੀ ਕੀਤਾ। ਇਹਦੇ ਘੜੇ ਵਿੱਚ ਜ਼ਹਿਰੀਲਾ ਸੱਪ ਸੀ, ਅਸੀਂ ਸੱਪ ਨੂੰ ਮਾਰਿਆ ਹੈ। ਮਾਤਾ ਜੀ ਸੰਗਤਾਂ ਦੇ ਨਾਲ ਕੋਲ ਜਾ ਕੇ ਵੇਖਿਆ, ਵਾਕਈ ਹੀ ਤੀਰ ਦੇ ਨੁਖੀ ਨਾਲ ਸੱਪ ਵਿੰਨ੍ਹਿਆ ਹੋਇਆ ਮਰਿਆ ਹੋਇਆ ਹੈ। ਸਾਰੇ ਸੰਗਤਾਂ ਦੀਆਂ ਸਿਰ ਸਰਧਾ ਦੇ ਨਾਲ ਝੁਕ ਗਏ। ਮਾਤਾ ਜੀ ਨੇ ਬਚਨ ਕੀਤਾ, ਹੋਵੇ ਨਾ ਖੂਹ ਦਾ ਜਲ ਹੀ ਖਾਰਾ ਹੋ ਜਾਏ। ਮਾਤਾ ਜੀ ਦੇ ਮੁਖੋਂ ਬਚਨ ਨਿਕਲਣ ਦੀ ਦੇਰ ਸੀ, ਖੂਹ ਦਾ ਜਲ ਖਾਰਾ ਹੋ ਗਿਆ। ਨਗਰ ਨਿਵਾਸੀ ਸੰਗਤਾਂ ਨੇ ਬੇਨਤੀ ਕੀਤੀ, ਮਾਤਾ ਜੀ ਇਸੀ ਜਲ ਦੇ ਨਾਲ ਸਾਡੇ ਕਾਮ ਕਾਰਜ ਸਰਦੇ ਸਨ, ਕਿਰਪਾ ਕਰੋ ਬਚਨ ਕਰ ਦਿਓ, ਖੂਹ ਦਾ ਜਲ ਮਿੱਠਾ ਹੋ ਜਾਏ।
ਮਾਤਾ ਜੀ ਨੇ ਕਿਹਾ ਕਿ ਜੋ ਬਚਨ ਹੋਣਾ ਸੀ ਹੋ ਗਿਆ। ਹਾਂ, ਤੁਸਾਂ ਬੇਨਤੀ ਕੀਤੀ ਹੈ, ਅਸੀਂ ਬਚਨ ਕਰਦੇ ਹਾਂ ਕਿ ਦੂਰੋਂ ਨੇੜੋਂ ਸੰਗਤਾਂ ਇਸ ਪਾਵਨ ਸਥਾਨ ਤੇ ਦਰਸ਼ਨ ਦੀਦਾਰ ਕਰਨ ਵਾਸਤੇ ਆਉਣਗੇ, ਫਿਰ ਖੂਹ ਦਾ ਜਲ ਮਿੱਠਾ ਹੋ ਜਾਏਗਾ। ਮਾਤਾ ਜੀ ਦੇ ਬਚਨ ਸੰਤਾਲੀ ਤੋਂ ਬਾਅਦ ਪੂਰੇ ਹੋਏ। ਹੁਣ ਖੂਹ ਦਾ ਜਲ ਮਿੱਠਾ ਹੈ, ਸੰਤਾਂ ਅੰਮ੍ਰਿਤ ਰੂਪ ਜਾਣ ਕੇ ਝੂਲੇ ਲੈਂਦੇ ਹਨ। ਇਹ ਹੈ ਆਲੇ ਦੁਆਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਖਰਾਉ, ਵਿਚਕਾਰ ਛੋਟੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਖਰਾਉ ਹਨ। ਆਓ ਆਪ ਦਰਸ਼ਨ ਕਰੀਏ। ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖਰਾਉ, ਚੰਦਨ ਦੀਆਂ ਬਣੀਆਂ ਹਨ।
ਆਉਂਦੀ ਆ ਵਿੱਚ।
ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖਰਾਉ, ਹਾਥੀ ਦੰਦ ਦੀਆਂ ਬਣੀਆਂ ਹੋਈਆਂ ਹਨ। ਇਹ ਹੈ ਭਗਤ ਕਬੀਰ ਜੀ ਦੀ ਖੱਡੀ। ਇਹਦੇ ਨਾਲ ਭਗਤ ਕਬੀਰ ਜੀ ਕਪੜਾ ਬੁਣਿਆ ਕਰਦੇ ਸਨ। ਕਾਸ਼ੀ ਵਿੱਚ ਇੱਕ ਮਾਤਾ ਜੀ ਕੋਲ ਸੀ, ਉਹਨਾਂ ਨੇ ਤਖਤ ਸਾਹਿਬ ਤੇ ਭੇਟ ਕਰ ਦਿੱਤੀ, ਕਬੀਰ ਜੀ ਦੀ ਯਾਦਗਾਰ ਬਣੀ ਰਹੇ। ਅੰਦਰੀ ਪਰਕਰਮਾ ਕਰੋਗੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪੰਦਰਾਂ ਸਾਲ ਅਵਸਥਾ ਚੋਲਾ ਸਾਹਿਬ ਹੈ, ਸ਼ੀਸ਼ੇ ਵਿੱਚ ਜੜਿਆ ਹੋਇਆ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇਲਾਵਾ।
ਹੋਰ ਵੀ ਗੁਰਦੁਆਰੇ ਹਨ। ਪਹਿਲਾ ਗੁਰਦੁਆਰਾ ਗਊ ਘਾਟ, ਦੂਜਾ ਗੁਰਦੁਆਰਾ ਕੰਗਨ ਘਾਟ, ਤੀਜਾ ਗੁਰਦੁਆਰਾ ਬਾਲ ਲੀਲਾ, ਚੌਥਾ ਗੁਰਦੁਆਰਾ ਗੁਰੂ ਕਾ ਬਾਗ, ਪੰਜਵਾਂ ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ, ਛੇਵਾਂ ਗੁਰਦੁਆਰਾ ਸੋਨਾ ਟੋਲੀ ਅਤੇ ਸਤਵਾਂ ਗੁਰਦੁਆਰਾ ਹੈ ਸੀਤਲ ਕੁੰਡ ਰਾਜਗੀਰ। ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ ਹਨ। ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ।